ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਰਹੇ ਹਾਂ, ਜੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮਾਝੇ ਦਾ ਬਹੁਤ ਵੱਡਾ ਪ੍ਰੋਫੈਸ਼ਨਲ, ਜਿਹਨੂੰ ਫੁੱਟਬਾਲ ਟੂਰਨਾਮੈਂਟ ਕਿਹਾ ਜਾ ਸਕਦਾ, DDFC Tarn Taran club ਵੱਲੋਂ 7 side day night all open football cup ਕਰਵਾਇਆ ਜਾ ਰਿਹਾ, ਜਿਸ ਦਾ ਅੱਜ ਫਾਈਨਲ ਡੇ ਆ, ਮਿਤੀ 31 ਮਈ ਨੂੰ। ਸੋ ਇਸ ਵਕਤ ਸਾਡੇ ਨਾਲ ਬਹੁਤ ਹੀ ਸਾਡੇ ਸਤਿਕਾਰਯੋਗ ਵੀਰ ਜਸਵਿੰਦਰ ਸਿੰਘ ਜੱਸੀ, PFA ਦੇ ਰੈਫਰੀ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਵਾਸਤੇ ਹਾਜ਼ਰ ਹੋਏ ਹਾਂ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਤੇ ਬਹੁਤ ਸੋਹਣਾ ਫੁੱਟਬਾਲ ਖਿਡਾਇਆ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਬਹੁਤ ਲੰਮੀ, ਬੜੀ ਦੂਰ ਦੂਰ ਤੱਕ ਗਰਾਊਂਡਾਂ ਵਿੱਚ, ਹਰ ਗਰਾਊਂਡ ਵਿੱਚ ਉਹਨਾਂ ਨੇ ਮੈਚ ਖਿਡਾਇਆ, ਪ੍ਰੋਫੈਸ਼ਨਲ ਟੂਰਨਾਮੈਂਟ ਖਿਡਾਏ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ DDFC ਦੀ ਗਰਾਊਂਡ ਬਾਰੇ ਤੇ ਇੱਥੋਂ ਦੇ ਟੂਰਨਾਮੈਂਟ ਬਾਰੇ। ਸਤਿ ਸ਼੍ਰੀ ਅਕਾਲ ਜੱਸੀ ਭਾਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਤੁਸੀਂ ਹੁਣ ਤੱਕ ਬਹੁਤ ਟੂਰਨਾਮੈਂਟ ਖਿਡਾਏ ਆ। ਇੱਕ DDFC ਦੀ ਗਰਾਊਂਡ ਬਾਰੇ ਤੁਹਾਡੇ ਕੋਲ ਜਾਣਕਾਰੀ ਲੈਣੀ ਕਿ ਇੱਥੋਂ ਦਾ ਟੂਰਨਾਮੈਂਟ, ਇੱਥੋਂ ਦਾ ਪ੍ਰਬੰਧ, ਸਿਸਟਮ ਤੁਹਾਨੂੰ ਕਿੱਦਾਂ ਦਾ ਲੱਗਾ?
ਜੀ, ਪਹਿਲਾਂ ਤਾਂ ਇੱਥੇ ਜਿੰਨੇ ਵੀ ਸਪੋਰਟਸ ਪਲੇਅਰ ਆ ਜਿੰਨੇ ਵੀ, ਉਹ ਬਹੁਤ ਹੀ ਵਧੀਆ ਗਰਾਊਂਡਾਂ ਦੇ ਵਿੱਚ ਖੇਡਦੇ ਨੇ। ਉਹਨਾਂ ਨੂੰ ਸਾਰੇ ਹੀ ਪਲੇਅਰਾਂ ਦਾ ਪਤਾ ਆ ਤੇ ਸਾਰਿਆਂ ਦੀ ਰਿਸਪੈਕਟ ਕਰਨ ਦਾ ਪਤਾ ਹੈ। ਤੇ ਦੂਜੇ ਨੰਬਰ ਤੇ ਜੇ ਦੇਖਿਆ ਜਾਵੇ ਗਰਾਊਂਡ, ਮੇਰੇ ਖਿਆਲ ਨਾਲ ਅਸੀਂ ਜਿੰਨੇ ਵੀ ਸੈਵਨ ਸਾਈਡ ਖਿਲਾਉਂਦੇ ਆ, ਇਹ ਬੈਸਟ ਗਰਾਊਂਡ ਆ। ਮੈਨੇਜਮੈਂਟ ਇਹਨਾਂ ਦਾ ਬਹੁਤ ਵਧੀਆ ਹੈ ਤੇ ਇਹ ਗਰਾਊਂਡ ਦੇ ਪ੍ਰਤੀ ਇਹਨਾਂ ਦਾ ਪ੍ਰੇਮ ਬਹੁਤ ਜ਼ਿਆਦਾ ਵਧੀਆ। ਹਰ ਇੱਕ ਬੱਚਾ ਬੱਚਾ ਗਰਾਊਂਡ ਨੂੰ ਬਹੁਤ ਪਿਆਰ ਕਰਦਾ, ਗਰਾਊਂਡ ਦੀ ਟੇਕ ਕੇਅਰ ਕਰਦਾ। ਗਰਾਊਂਡ ਦੇ ਪ੍ਰਤੀ ਸਾਰੇ ਨਿਆਣੇ ਜੁੜੇ ਆ, ਸਿਆਣੇ ਤੋਂ ਸਿਆਣਾ ਵੀ ਜੁੜਿਆ, ਵੱਡੇ ਤੋਂ ਵੱਡਾ ਵੀ ਜੁੜਿਆ ਜੀ।
ਇਹ ਭਾਜੀ ਰੈਫਰੀ ਦੀ ਜਿਹੜੀ ਤੁਸੀਂ ਡਿਊਟੀ ਨਿਭਾਉਂਦੇ ਜੋ, ਕਿੰਨੇ ਚਿਰ ਤੋਂ ਮਤਲਬ ਇਸ ਚੀਜ਼ ਨਾਲ ਤੁਸੀਂ ਜੁੜੇ?
ਜੀ, ਮੈਨੂੰ ਇਹਦੇ ਨਾਲ ਜੁੜੇ ਨੂੰ 5 ਸਾਲ ਹੋ ਗਏ ਨੇ ਤੇ ਹੁਣ ਮੇਰਾ 6ਵਾਂ ਸਾਲ ਚੱਲਦਾ ਪਿਆ ਹੈ ਤੇ ਵਧੀਆ ਆ। ਇਹਦੇ ਵਿੱਚ ਸਾਡੇ ਭਾਜੀ ਹੋਣਾਂ ਦਾ ਬਹੁਤ ਯੋਗਦਾਨ ਆ, ਜਿੱਦਾਂ ਹਰਦੀਪ ਭਾਜੀ ਹੋ ਗਿਆ, ਕੋਮਲ ਹੋ ਗਿਆ, ਕਿਉਂਕਿ ਤੇ ਸਾਡਾ ਇੱਕ ਗਰੁੱਪ ਬਹੁਤ ਵਧੀਆ ਆ, ਕਿਉਂਕਿ ਅਸੀਂ ਕੰਬਾਈਨਡ ਰਹਿੰਦੇ ਆ। ਇੱਕ ਕਰਨ ਹੈ ਆਪਣਾ ਭਰਾ ਛੋਟਾ, ਤੇ ਅਸੀਂ ਇੱਦਾਂ ਹੀ ਬਸ ਪ੍ਰੇਮ ਪਿਆਰ ਨਾਲ ਵਧੀਆ ਚੱਲਦਾ।
PFA ਦੇ ਵਿੱਚ ਕਦੋਂ ਤੋਂ ਤੁਸੀਂ ਜੁਆਇਨ ਕੀਤਾ? 5 ਸਾਲ ਤੋਂ ਕਿ ਜਾਂ ਬਾਅਦ ਚ? ਪਹਿਲਾਂ ਤੁਸੀਂ ਮਤਲਬ ਲੋਕਲ ਖਿਡਾਉਂਦੇ ਰਹੇ?
ਨਹੀਂ ਜੀ, ਮੈਂ ਜਦੋਂ ਐਜ਼ ਆ ਗੇਮ ਪਲੇਅਰ ਸੀਗਾ, ਮੇਰੇ ਸੱਟ ਲੱਗਣ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਮੈਨੂੰ ਹਰਦੀਪ ਭਾਜੀ ਹੁਣੀ ਲੈ ਕੇ ਆਉਣ ਵਾਲੇ ਆ ਤੇ ਮੈਨੂੰ 5 ਸਾਲ ਹੋ ਗਏ, ਉਹਨਾਂ ਨੇ ਹੀ ਇੱਧਰ ਲੈ ਕੇ ਆਏ ਸੀਗੇ ਮੈਨੂੰ। ਤੇ ਮੈਂ ਇਹਦੇ ਬਾਰੇ ਨੌਲੇਜ, ਜਿੰਨੀ ਵੀ ਨੌਲੇਜ ਹੋਈ ਉਹਨਾਂ ਦੇ ਪ੍ਰਤੀ ਮਿਲਦੀ ਰਹੀ ਤੇ ਫਿਰ PFA ਦੇ ਨਾਲ ਜਦੋਂ ਜੁੜੇ ਫਿਰ ਜ਼ਿਆਦਾ ਨੌਲੇਜ ਉੱਥੋਂ ਮਿਲੀ ਜ਼ਿਆਦਾ। ਹਾਂਜੀ।
ਮਤਲਬ ਪਹਿਲਾਂ ਤੁਸੀਂ ਆਪਣੇ ਮਤਲਬ ਪਲੇਅਰ ਤੌਰ ਤੇ ਪਿੰਡਾਂ ਦੇ ਵਿੱਚ ਗੇਮ ਖੇਡਦੇ ਰਹੇ?
ਹਾਂਜੀ ਹਾਂਜੀ।
ਤੇ ਉਹ ਚੀਜ਼ ਤੋਂ ਮਤਲਬ ਸਿੱਖ ਕੇ ਫਿਰ ਤੁਸੀਂ ਮਤਲਬ PFA ਵਾਲੀ ਸਾਈਡ ਤੇ ਆਏ?
ਹਾਂਜੀ ਜੀ, ਹਾਂਜੀ।
ਤੇ ਹੁਣ ਵੈਸੇ ਇਸ ਵਕਤ ਗੇਮ ਕੰਟੀਨਿਊ ਜਾਰੀ ਹੈ ਕਿ ਜਾਂ ਨਹੀਂ?
ਹਾਂ, ਨਹੀਂ ਜੀ, ਹੁਣ ਨਹੀਂ। ਹੁਣ ਜਿੱਦਾਂ ਜ਼ਿਆਦਾਤਰ ਮੇਬੀ ਸਾਨੂੰ ਰੈਫਰੀ ਦੇ ਵਿੱਚ ਹੀ ਜ਼ਿਆਦਾ ਇਹਦੇ ਵਿੱਚ ਫੋਕਸ ਆ ਤੇ ਇਹਦੇ ਵਿੱਚ ਟੂਰਨਾਮੈਂਟ ਜਿੱਦਾਂ ਹੁਣ ਡਿੱਬੀਪੁਰ ਆਏ ਆ, ਡਿੱਬੀਪੁਰ ਦੇ ਇਹਨਾਂ ਦੇ ਹਰ ਸਾਲ ਆਉਂਦੇ ਆ, 3 ਸਾਲ ਹੋ ਗਏ ਸਾਨੂੰ। ਹੁਣ ਵੀ ਇਹਨਾਂ ਦੇ ਕੋਲ ਆਏ ਆ ਤੇ ਭਾਜੀ ਹੁਣਾਂ ਦਾ ਬਹੁਤ ਰਿਸਪੈਕਟਫੁਲ ਆ, ਉਹਨਾਂ ਦੀ ਫੈਮਿਲੀ ਬਹੁਤ ਚੰਗੀ ਆ, ਉਹਨਾਂ ਦੇ ਕੋਲ ਰਹਿੰਦੇ ਆ, ਰਿਹਾਇਸ਼ ਉਹਨਾਂ ਦੀ ਬਹੁਤ ਵਧੀਆ ਤੇ ਹਰ ਇੱਕ ਬੱਚਾ ਬੱਚਾ ਵੀ ਵਧੀਆ, ਸਾਰਿਆਂ ਦਾ ਸੁਭਾਅ ਬਹੁਤ ਵਧੀਆ ਇੱਥੇ।
ਇੱਕ ਭਾਜੀ, ਤੁਸੀਂ ਮਤਲਬ ਸਾਰੇ ਇਲਾਕੇ 'ਚ ਖਿਡਾਉਂਦੇ ਜੇ, ਚਲੋ ਜਲੰਧਰ, ਲੁਧਿਆਣਾ, ਗੁਰਦਾਸਪੁਰ, ਸਾਰਾ ਏਰੀਆ। ਜਿਸ ਤਰ੍ਹਾਂ ਮਤਲਬ ਆਮ ਇੱਕ ਚੀਜ਼ ਆ ਕਿ ਜਿਹੜੇ ਨਵੇਂ ਪਲੇਅਰ ਆ ਹੁਣ ਰੈਫਰੀਆਂ ਦੇ ਅੱਗੇ ਬਹੁਤ ਜ਼ਿਆਦਾ ਮਤਲਬ ਰਫ ਬੋਲਦੇ ਆ, ਇਹ ਸਾਰੇ ਇਲਾਕਿਆਂ 'ਚ ਹੈਗਾ ਕਿ ਜਾਂ ਇੱਧਰ ਇਲਾਕੇ 'ਚ ਜ਼ਿਆਦਾ ਵਾ?
ਹਾਂਜੀ ਹਾਂਜੀ। ਨਹੀਂ ਜੀ, ਇਹ ਮੈਕਸੀਮਮ ਹੁਣ ਤਾਂ ਤਕਰੀਬਨ ਸਾਰੇ ਇਲਾਕਿਆਂ ਦੇ ਵਿੱਚ ਹੈਗਾ ਆ, ਬਟ ਹੁਣ ਜਦੋਂ ਦੇ ਉਹਨਾਂ ਨੂੰ ਅਵੇਅਰਨੈਸ ਹੋਣ ਲੱਗ ਪਈ ਆ, ਇਸ ਚੀਜ਼ ਬਾਰੇ ਪਤਾ ਲੱਗਣ ਲੱਗ ਪਿਆ ਆ ਕਿ ਰੈਫਰੀ ਦੇ ਅੱਗੇ ਨਹੀਂ ਬੋਲਣਾ ਚਾਹੀਦਾ। ਹੁਣ ਗਾਂਹ ਦੀ ਗਾਂਹ ਜਿਹੜੀ ਜਨਰੇਸ਼ਨ ਆ, ਉਹ ਹੌਲੀ ਹੌਲੀ ਇਸ ਚੀਜ਼ ਤੋਂ ਦੂਰ ਹੁੰਦੀ ਪਈ ਆ, ਹੁਣ ਨਹੀਂ ਬੋਲਦੇ। ਬਟ ਪਹਿਲਾਂ ਵਾਲੇ ਜਿਹੜੇ ਜਿੱਦਾਂ ਥੋੜ੍ਹੇ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ, ਥੋੜ੍ਹੇ ਜਿਹੇ ਜਿਹੜੇ ਪਿੱਛੇ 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 ਜੇ ਬੈਕਵਰਡ ਏਰੀਏ ਦੇ ਵਿੱਚ ਪਿੰਡ ਆ ਜਾਂਦੇ ਆ, ਉਹਨਾਂ ਨੂੰ ਹਜੇ ਨਹੀਂ ਪਤਾ ਹੈ ਇਸ ਬਾਰੇ। ਅਤੇ ਜੇ ਹੁਣ ਜਿਹੜੇ ਪਲੇਅਰ ਖੇਡੇ ਹੋ ਆ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਆ, ਉਹ ਨਹੀਂ ਬੋਲਦੇ। ਬਟ ਕਈ ਵਾਰ ਅਸੀਂ ਹੁਣ ਜਿੱਦਾਂ ਟੂਰਨਾਮੈਂਟਾਂ ਦੇ ਵਿੱਚ ਖਿਲਾਉਂਦੇ ਹਾਂ, ਵਧੀਆ ਟੂਰਨਾਮੈਂਟ ਖਿਲਾਉਂਦੇ ਹਾਂ, ਉੱਥੇ ਜਿੰਨੇ ਵੀ ਪਲੇਅਰ ਆ ਉਹ ਨਹੀਂ ਬੋਲਦੇ ਹੁਣ, ਮੈਕਸੀਮਮ ਉਹ ਰਿਸਪੈਕਟ ਹੀ ਕਰਦੇ ਰੈਫਰੀਆਂ ਦੀ।
ਇਹ ਜਿਹੜੇ ਨਵੇਂ ਪਲੇਅਰ ਆ, ਮਤਲਬ ਹੁਣ ਜਿਹੜੇ ਨਵੇਂ ਤਿਆਰ ਹੋਏ ਪਲੇਅਰ, ਉਹਨਾਂ ਵਿੱਚ ਇਹ ਚੀਜ਼ਾਂ ਥੋੜ੍ਹੀਆਂ ਕੁ ਵੇਖਣ ਨੂੰ ਮਿਲਦੀਆਂ। ਜਿਹੜੇ ਪੁਰਾਣੇ ਪਲੇਅਰ ਆ, ਉਹਨਾਂ ਨੂੰ ਮਤਲਬ ਇਸ ਗੇਮ ਬਾਰੇ ਪਤਾ ਵਾ ਕਿ ਮਤਲਬ ਜਿਹੜਾ ਰੈਫਰੀ ਨੇ ਇੱਕ ਵਾਰੀ ਫੈਸਲਾ ਦਿੱਤਾ, ਉਹ ਚੇਂਜ ਨਹੀਂ ਹੋਣਾ।
ਹਾਂਜੀ ਹਾਂਜੀ, ਚੇਂਜ ਨਹੀਂ ਹੋਣਾ ਜੀ। ਹਾਂਜੀ
ਉੱਥੇ ਮਤਲਬ ਜਿੰਨਾ ਮਰਜ਼ੀ ਆਪਾਂ ਰੈਫਰੀ ਦੇ ਅੱਗੇ ਰਫ ਬੋਲੀ ਜਾਈਏ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੱਸੀ ਭਾਜੀ ਤੁਹਾਡਾ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ
ਹੋਰ ਕੋਈ ਤੁਸੀਂ DDFC ਦੇ ਕਲੱਬ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਜੀ। ਅਸੀਂ ਕਲੱਬ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਦਿਨ ਚੌਗੁਣੀ ਹਮੇਸ਼ਾ ਤਰੱਕੀ ਬਖਸ਼ੇ ਅਤੇ ਇਹ ਇਸੇ ਤਰ੍ਹਾਂ ਹੀ ਟੂਰਨਾਮੈਂਟ ਕਰਾਉਂਦੇ ਰਹਿਣ। ਅਤੇ ਇਹਨਾਂ ਦਾ ਮੈਨੇਜਮੈਂਟ ਦਾ ਉਹਨਾਂ ਦੇ ਲਫ਼ਜ਼ ਆਪਾਂ ਕਹਿ ਦਈਏ ਕਿ ਹਾਂ ਵੀ ਉਹ ਵੀ ਬਹੁਤ ਥੋੜ੍ਹੇ ਆ, ਕਿਉਂਕਿ ਇਹਨਾਂ ਦੇ ਹਰ ਇੱਕ ਮੈਨੇਜਮੈਂਟ ਬਹੁਤ ਵਧੀਆ ਕੀਤੀ ਆ। ਚਾਹੇ ਤੁਸੀਂ ਇਹਨੂੰ ਦੇਖਿਆ ਜਾਵੇ, ਇਹਨਾਂ ਦੀ ਬਾਉਂਡਰੀ ਕੀਤੀ ਆ ਬਹੁਤ ਵਧੀਆ, ਲਾਈਟਿੰਗ ਜਿਹੜਾ ਲਾਈਟਾਂ ਆ, ਲਾਈਟਾਂ ਵੀ ਬਹੁਤ ਵਧੀਆ ਕੀਤੀਆਂ ਇਹਨਾਂ ਨੂੰ। ਅਤੇ ਬਾਕੀ ਇਹਨਾਂ ਦਾ ਜਦੋਂ ਰਿਫਰੈਸ਼ਮੈਂਟ ਆ ਜਾਂਦੀ ਪਲੇਅਰਾਂ ਨੂੰ ਖਾਸ ਕਰਕੇ, ਉਹ ਬਹੁਤ ਬਹੁਤ ਖਾਸ ਪੁਆਇੰਟ ਆ ਉਹ ਕਿ ਹਾਂ ਵੀ ਜਦੋਂ ਵੀ ਹਾਫ ਟਾਈਮ ਹੁੰਦਾ ਉਦੋਂ ਰਿਫਰੈਸ਼ਮੈਂਟ ਆਉਂਦੀ ਆ, ਫਿਰ ਮੈਚ ਫੁੱਲ ਹੋ ਜਾਂਦਾ ਉਦੋਂ ਰਿਫਰੈਸ਼ਮੈਂਟ, ਪਾਣੀ ਦੀ ਕੋਈ ਕਮੀ ਨਹੀਂ, ਠੀਕ ਹੈ ਜੀ। ਜਿਸ ਵੀ ਪਲੇਅਰ ਨੂੰ ਕੁਛ ਵੀ ਚੀਜ਼ ਚਾਹੀਦੀ ਆ ਜਾਂ ਰੈਫਰੀ ਨੂੰ, ਕਿਸੇ ਵੀ ਪਰਸਨ ਨੂੰ, ਜਾਂ ਉਹ ਮੈਚ ਹੀ ਦੇਖਣ ਆਇਆ ਹੋਵੇ, ਉਹਨਾਂ ਨੂੰ ਸਭ ਕੁਛ ਮਿਲਦਾ ਆ। ਜੇ ਦੇਖਿਆ ਜਾਵੇ ਫੂਡ ਇਹਨਾਂ ਦਾ ਮੈਚ ਤੋਂ ਬਾਅਦ ਕੰਪਲੀਟ ਹੋਣ ਤੋਂ ਬਾਅਦ, ਜਿੱਦਾਂ ਤੁਸੀਂ ਦੇਖਿਆ ਹੋਏ ਆ ਕਿ ਹਾਂ ਵੀ ਇਹਨਾਂ ਨੇ ਬਹੁਤ ਵਧੀਆ ਕੈਟਰਿੰਗ ਦਾ ਵੀ ਪ੍ਰਬੰਧ ਕੀਤਾ ਆ, ਲੰਗਰ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ। ਤੁਸੀਂ ਉੱਥੇ ਜਾ ਕੇ ਵੀ ਦੇਖ ਲਓ ਅਤੇ ਹਰ ਇੱਕ ਨੂੰ ਸੇਮ ਖਾਣ ਪੀਣਾ ਵਧੀਆ ਮਿਲਦਾ ਹੈ ਜੀ।
ਸੋ ਇੱਕ ਵਾਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਰੈਫਰੀ ਦੀ ਟੀਮ ਦਾ ਸਾਡੇ ਆਪਣੇ ਚੈਨਲ ਵੱਲੋਂ ਕਿ ਤੁਸੀਂ ਸਾਡੇ ਇਲਾਕੇ 'ਚ ਆਏ ਜੇ, ਸਾਡੇ ਜ਼ਿਲ੍ਹੇ 'ਚ ਆਏ ਜੇ।
ਧੰਨਵਾਦ ਜੀ ਤੁਹਾਡਾ।
ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਵਧੀਆ ਕਰਦੇ ਰਹੋ, ਵਧੀਆ ਖਿਡਾਉਂਦੇ ਰਹੋ, ਕਿਉਂਕਿ ਚੰਗੀ ਚੀਜ਼ ਨੂੰ ਹਮੇਸ਼ਾ ਚੰਗਾ ਹੀ ਕਿਹਾ ਜਾਂਦਾ।
ਬਿਲਕੁਲ ਜੀ।
ਚੰਗਾ ਕਰਦੇ ਰਹੋ। ਸੋ ਆਸ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।